ਦਰਸ਼ਕੋ, ਸਵਾਗਤ ਹੈ ਤੁਹਾਡਾ। ਅੱਜ ਅਸੀਂ ਬੈਠੇ ਹਾਂ ਆਮ ਆਦਮੀ ਪਾਰਟੀ ਦੇ ਸੂਬਾ ਸੰਯੁਕਤ ਸਕੱਤਰ ਸ਼੍ਰੀ ਪਰਵਿੰਦਰ ਸਿੰਘ ਢੋਟ ਜੀ ਤੇ ਨਾਲ ਨੇ ਮੈਂਬਰ ਨੇ ਪੰਜਾਬ ਨੇ ਬੋਰਡ ਦੇ ਕੰਵਰ ਇਕਬਾਲ ਜੀ। ਢੋਟ ਸਾਹਿਬ, ਅੱਜ ਅਸੀਂ ਤੁਹਾਡੇ ਕੋਲ ਆਏ ਹਾਂ। ਦਿੱਲੀ ਵਿੱਚ ਇੱਕਦਮ ਚੇਂਜ ਹੋਇਆ ਸਾਰਾ ਸਿਨੈਰੀਓ। ਕੇਜਰੀਵਾਲ ਸਾਹਿਬ ਜੇਲ੍ਹ ਤੋਂ ਬਾਹਰ ਆਉਂਦੇ ਨੇ, ਦੋ ਦਿਨਾਂ ਬਾਅਦ ਉਹ ਨਾਲ ਹੀ ਜਿਹੜੇ ਕੈਬਨਿਟ ਮੰਤਰੀ ਆ ਆਤਿਸ਼ੀ ਜੀ, ਜਿਹੜੇ ਕਿ ਬਹੁਤ ਹੀ ਸਿੰਸੀਅਰ ਪੁਰਾਣੇ ਉੱਥੇ ਦੇ ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਅੱਜ ਮੁੱਖ ਮੰਤਰੀ ਬਣਾ ਰਹੇ। ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
ਦੇਖੋ, ਸਭ ਤੋਂ ਪਹਿਲਾਂ ਤੁਹਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਜੀ ਆਇਆਂ ਨੂੰ। ਜਿਹੜੀ ਗੱਲ ਤੁਸੀਂ ਕਹੀ ਕਿ ਇੱਕਦਮ ਤਹਿਲਕਾ ਮਚਾ ਦਿੱਤਾ, ਇਹ ਜਿਹੜੀ ਆਮ ਆਦਮੀ ਪਾਰਟੀ ਆ, ਇਹ ਆਈ ਜਿਹੜੀ ਸਿਆਸਤ ਦੇ ਵਿੱਚ ਤਹਿਲਕਾ ਮਚਾਉਣ ਲਈ, ਕਿਉਂਕਿ ਜਿਹੜੀ ਸਿਆਸਤ ਹੈ ਪਹਿਲਾਂ ਲੋਕਾਂ ਨੇ ਜਿੰਨੇ ਵੀ ਇਸ ਕੰਮ 'ਚ ਲੱਗੇ, ਮੈਂ ਕਹੂੰ ਕੰਮ ਕਹੂੰਗਾ, ਉਹਨਾਂ ਨੇ ਆਪਣੇ ਘਰ ਭਰਨ ਲਈ ਸਿਆਸਤ ਕਰਦੇ ਸੀ। ਕੁਰਸੀ ਜਿਹੜੀ ਤੇ ਇੱਕ ਪਿਤਾ ਪੁਰਖੀ ਕੰਮ ਰੱਖਿਆ ਸੀ, ਜਿਹੜਾ ਇੱਕ ਵਾਰੀ ਕੁਰਸੀ ਤੇ ਬਹਿ ਗਿਆ ਉਹ ਗਾਂਹ ਤੋਂ ਗਾਂਹ ਖਾਨਦਾਨ ਚੱਲੀ ਆ ਰਹੇ ਸੀ। ਪਰ ਇਹ ਸਿਆਸਤ ਆਮ ਲੋਕਾਂ ਦੇ ਲਈ, ਆਮ ਲੋਕ ਕਰਨ ਆਏ ਸਿਆਸਤ, ਆਪਣਾ ਕਾਰੋਬਾਰ ਛੱਡ ਕੇ ਆਏ, ਕਿਸੇ ਨੂੰ ਕੁਰਸੀ ਨਾਲ ਮੋਹ ਨਹੀਂ। ਉਸ ਦੀ ਇੱਕ ਉਦਾਹਰਨ ਹੈ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਸਾਡੇ ਸੁਪਰੀਮੋ, ਉਹਨਾਂ ਨੇ ਬਿਨਾਂ ਕਿਸੇ ਲਗ ਲਪੇਟ ਦੇ ਜਿਹੜੀ ਕੁਰਸੀ ਨੂੰ ਲੋਕ ਤਰਸਦੇ, ਲੋਕੀ ਅੱਡੀਆਂ ਰਗੜਦੇ ਫਿਰਦੇ ਨੇ, ਉਹਨੂੰ ਚੱਕ ਕੇ ਕਿਹਾ ਕਿ ਨਹੀਂ ਵੀ ਮੈਨੂੰ ਮੈਨੂੰ ਲੋਕਾਂ ਦਾ ਪਿਆਰ ਪਹਿਲਾਂ, ਲੋਕਾਂ ਦਾ ਆਸ਼ੀਰਵਾਦ ਹੈ, ਮੈਨੂੰ ਕਿਸੇ ਤਰ੍ਹਾਂ ਦਾ ਲਾਲਚ ਨਹੀਂ, ਮੈਂ ਲੋਕਾਂ ਦੇ ਭਲੇ ਲਈ ਆਇਆ। ਉਸੇ ਕਰਕੇ ਜੇ ਕੋਈ ਮੇਰੇ ਤੇ ਕੋਈ ਕਹਿੰਦਾ ਹੈ ਕਿ ਤੁਸੀਂ ਕੁਰਸੀ ਛੱਡੋ ਤੇ ਆਹ ਕੁਰਸੀ ਪਈ, ਪਰ ਕਿਸੇ ਵੀ ਅਰਸ਼ ਜਿਹੜੇ ਜਿਹੜੀ ਜਿਹੜੇ ਲੋਕ ਸਿਆਸਤ 'ਚ ਲੋਕ ਨੇ ਰਵਾਇਤੀ, ਚਾਹੇ ਬੀਜੇਪੀ ਜਾਂ ਕਾਂਗਰਸ ਵਾਲੇ, ਉਹਨਾਂ ਨੂੰ ਕਿਸੇ ਨੂੰ ਕਹੋ ਕਿ ਕੁਰਸੀ ਛੱਡ ਕੇ ਦਿਖਾਓ। ਉਹ ਸਾਰਾ ਕੁਛ ਇੱਕ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਵੀ ਕਿਸੇ ਤਰ੍ਹਾਂ ਦਾ ਲਾਲਚ ਲਈ ਅਸੀਂ ਨਹੀਂ, ਅਸੀਂ ਲੋਕਾਂ ਦੇ ਭਲੇ ਲਈ ਆਏ ਹਾਂ, ਉਹ ਕਰਕੇ
ਢੋਟ ਸਾਹਿਬ, ਦਿੱਲੀ ਵਿੱਚ ਵਿਧਾਨ ਸਭਾ ਚੋਣਾਂ ਹੋਣ ਵਾਲੀਆਂ ਥੋੜ੍ਹੇ ਮਹੀਨਿਆਂ ਤੱਕ, ਉਹਦੀ ਸਿੰਪਥੀ ਲੈਣ ਲਈ ਤਾਂ ਨਹੀਂ ਇਹ ਜਿਹੜਾ ਹੱਥਕੰਡਾ ਅਪਣਾਇਆ ਗਿਆ?
ਜੀ, ਜਦੋਂ ਪਹਿਲਾਂ ਸਤਾਰਾਂ ਚੋਂ ਸਤਾਹਠ ਆਏ ਸੀ, ਉਦੋਂ ਕਿਹੜੀ ਸਿੰਪਥੀ ਸੀ? ਲੋਕ ਬਹੁਤ ਸਿਆਣੇ ਨੇ ਦਿੱਲੀ ਦੇ, ਬਹੁਤ ਪੜ੍ਹੇ ਲਿਖੇ, ਪੰਜਾਬ ਦੇ ਲੋਕ ਬਹੁਤ ਸੂਝਵਾਨ, ਦੋਨੇ ਸੂਬਿਆਂ ਦੇ ਸੂਝਵਾਨ ਲੋਕ ਨੇ। ਉਹਨਾਂ ਨੇ ਬਹੁਤ ਸੋਚ ਵਿਚਾਰ ਕਰਕੇ ਹੀ ਪਹਿਲਾਂ ਵੀ ਸਰਕਾਰ ਬਣਾਈ ਆ। ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਗੂਫੇ ਨਾਲ, ਕਿਸੇ ਤਰ੍ਹਾਂ ਦੀ ਕੋਈ ਜਿਹੜੀ ਕਹਿ ਲਓ ਹੱਥਕੰਡੇ ਨਾਲ ਮਤਲਬ ਨਹੀਂ। ਉਹ ਲੋਕ ਕੰਮ ਦੇਖਦੇ ਨੇ, ਕੰਮ ਕੀਤਾ ਲੋਕ ਨੀਤ ਦੇਖਦੇ ਨੇ ਵੀ ਲੋਕ ਇਹ ਨੀਤ ਕੰਮ ਕਰਨ ਵਾਲੇ ਲੋਕ ਨੇ ਜਾਂ ਕਿ ਸਿਰਫ ਗੱਲਾਂ ਵਾਲੇ ਲੋਕ ਨੇ। ਉਹ ਸਾਰਾ ਕੁਝ ਦੇਖਦੇ ਹੋਏ ਲੋਕਾਂ ਨੇ ਪਹਿਲਾਂ ਨਵਾਜਿਆ। ਇਸ ਕਰਕੇ ਸਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਡਰਾਮੇ ਕਰਨ ਦੀ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਦੀ ਲੋੜ ਨਹੀਂ। ਅਸੀਂ ਕੰਮ ਕਰਨ ਵਾਲੇ ਲੋਕ ਹਾਂ, ਸਾਡੀ ਪਾਰਟੀ ਕੰਮ ਕਰਨ ਵਾਲੇ ਲੋਕ ਲ- ਦੇ ਲੋਕਾਂ ਦੀ ਪਾਰਟੀ ਆ ਔਰ ਲੋਕਾਂ ਨੇ ਆਪਣੇ ਆਪ ਨਵਾਜਣਾ। ਵਿਧਾਨ ਸਭਾ ਤੁਸੀਂ ਦੇਖਿਓ, ਅੱਗੇ ਸਤਾਰਾਂ ਚੋਂ ਸਤਾਹਠ ਆਏ ਸੀ, ਸਤਾਰਾਂ ਚੋਂ ਸੱਤਰ ਆਉਣੇ, ਦੇਖ ਲਿਓ ਤੁਸੀਂ।
ਡਾਕਟਰ ਸਾਹਿਬ, ਆਪਾਂ ਜੇ ਹੁਣ ਦਿੱਲੀ ਤੋਂ ਹਰਿਆਣੇ ਵੱਲ ਗੱਲ ਕਰੀਏ, ਤੁਸੀਂ ਵੀ ਤੇ ਇਕਬਾਲ ਜੀ ਕਾਫੀ ਤੁਸੀਂ ਟੂਰ ਲਗਾ ਰਹੇ ਹੋ, ਫੀਲਡ 'ਚ ਜਾ ਰਹੇ ਹੋ, ਹਰਿਆਣੇ 'ਚ ਕਿਸ ਤਰ੍ਹਾਂ ਰਿਸਪੌਂਸ ਆ ਰਿਹਾ ਵਾ ਆਮ ਆਦਮੀ ਪਾਰਟੀ ਨੂੰ?
ਦੇਖੋ, ਲੋਕ ਸਾਰੇ ਜੋ ਦਿੱਲੀ ਔਰ ਪੰਜਾਬ ਦੇ ਕੰਮ ਹੋ ਰਹੇ ਨੇ ਲੋਕਾਂ ਦੀ, ਉਹ ਸਾਰੀ ਚੀਜ਼ ਨੂੰ ਦੇਖਦੇ ਬਹੁਤ ਅੱਛਾ। ਤੁਸੀਂ ਦੇਖਿਓ, ਚੰਦ ਦਿਨਾਂ ਦੀ ਗੱਲ ਆ, ਬਹੁਤ ਵਧੀਆ ਰਿਜ਼ਲਟ ਆਉਣਗੇ ਉਹ ਦਿੱਲੀ ਤੋਂ ਵੀ। ਜਿਸ ਤਰ੍ਹਾਂ ਆਏ ਉਸੇ ਤਰ੍ਹਾਂ ਹੀ ਹਰਿਆਣੇ ਵਿੱਚੋਂ ਵੀ ਸਾਡੀ ਪਾਰਟੀ ਯਾਨੀ ਵਧੀਆ ਜਿੱਤ ਪ੍ਰਾਪਤ ਕਰੂ।
ਪੰਜਾਬ ਦੀ ਗੱਲ ਕਰੀਏ, ਅੱਜ ਕਾਂਗਰਸ ਪਾਰਟੀ ਨੇ ਸਾਰੀਆਂ ਸਬ ਡਿਵੀਜ਼ਨਾਂ 'ਚ ਧਰਨੇ ਲਾਏ ਆ ਕਿ ਲਾਅ ਐਂਡ ਆਰਡਰ ਖਰਾਬ ਹੋ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਲੋਕ ਜਿਹੜੇ ਨਾ ਜੀ ਪਿਛਲੇ ਢਾਈ ਸਾਲਾਂ ਤੋਂ ਇਹਨਾਂ ਨੇ ਜਿਹੜੇ ਸੋਚਿਆ ਨਹੀਂ ਸੀ, ਸੁਪਨੇ 'ਚ ਸੋਚਿਆ ਨਹੀਂ ਸੀ, ਲੋਕਾਂ ਨੇ ਉਹ ਫਤਵਾ ਦਿੱਤਾ। ਇਹ ਹਰ ਹੱਥ ਕੰਡਾ, ਔਰ ਹੁਣ ਵੀ ਇਹਨਾਂ ਨੂੰ ਇਹ ਲੱਗਦਾ ਕਿ ਸਾਡਾ ਸਦਾ ਲਈ ਇੱਥੋਂ ਜੋਰੀ ਬੋਰੀ ਬਿਸਤਰਾ ਗੋਲ ਹੋ ਗਿਆ, ਚਾਹੇ ਅਕਾਲੀ ਹੋਣ, ਚਾਹੇ ਕਾਂਗਰਸ ਹੋਏ, ਚਾਹੇ ਬੀਜੇਪੀ ਹੋਵੇ। ਉਹ ਸਾਰਾ ਕੁਝ ਦੇਖਦੇ ਹੋਏ ਇਹਨਾਂ ਨੂੰ ਕਿਹਾ ਵੀ ਇਹ ਤੇ ਮੁੜ ਕੇ ਫਿਰ ਟਾਈਮ ਕਿਹੜਾ ਰਹਿ ਗਿਆ, ਦੁਬਾਰਾ ਸਰਕਾਰ ਰਿਪੀਟ ਹੋਣ ਵਾਲੀ ਆ। ਇਹ ਆਪਣੇ ਹੀ ਬੰਦੇ ਪਾਲੇ ਹੋਏ ਜਿਹੜੇ ਇਹਨਾਂ ਦੇ ਆਪ ਹੀ ਨਸ਼ੇ ਦੇ ਕੰਮ ਕਰਨ ਵਾਲੇ ਲੋਕ, ਮੈਜੋਰਟੀ ਇਹਨਾਂ ਚੋਂ ਜਿਹੜੇ ਲੀਡਰ ਆ, ਤੁਸੀਂ ਇੱਥੋਂ ਲੋਕਲ ਹੀ ਗੱਲ ਕਰ ਲਓ, ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਇੱਥੇ ਹੁੰਦਾ ਰਿਹਾ, ਕਿਹਨੇ ਕੀ ਕੀਤਾ। ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜਿੱਦਣ ਦੀ ਸਰਕਾਰ ਰਹੀ ਹੈ, ਤਕਰੀਬਨ ਚਾਲੀ ਹਜ਼ਾਰ ਦੇ ਲਾਗੇ ਬੰਨੇ ਲੋਕ ਫੜ ਕੇ ਅੰਦਰ ਕੀਤੇ ਗਏ, ਟੰਨਾਂ ਦੇ ਹਿਸਾਬ ਨਾਲ ਨਸ਼ੇ ਦੀ ਰਿਕਵਰੀ ਕੀਤੀ ਗਈ ਆ। ਔਰ ਅੱਗ- ਪਿੱਛੇ ਦੱਸੋ ਕਿ ਕਿ- ਕਿਹੜੀ ਸਰਕਾਰ ਨੇ ਕੀ ਕੀਤਾ? ਇਹ ਕੰਮ ਇੱਕ ਬਹੁਤ ਵੱਡਾ ਜਿਹੜਾ ਮੁੱਦਾ ਨਸ਼ਾ, ਇਹ ਤੇ ਸ- ਜਿਹੜੀ ਇਹਨੂੰ ਠੱਲ ਪਾਉਣੀ ਕੱਲਾ ਜਿਹੜੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਨਹੀਂ, ਬਾਰਡਰ ਤੇ ਬੈਠੀਆਂ ਏਜੰਸੀਆਂ ਜਿਹੜੀ ਬੀਐਸਐਫ ਹੋਵੇ ਜਾਂ ਆਰਮੀ ਹੋਵੇ, ਉਹਦੀ ਵੀ ਇਹਦੇ ਵਿੱਚ ਬਹੁਤ ਵੱਡੀ ਭੂਮਿਕਾ, ਕਿਉਂਕਿ ਬਾਹਰੋਂ ਨਸ਼ਾ ਆ ਰਿਹਾ। ਔਰ ਤੁਸੀਂ ਦੇਖਿਆ ਹੋਣਾ ਕੱਲ ਇੱਥੇ ਤੇ ਇਹ ਡਰੋਨਾਂ ਦੇ ਨਾਲ ਕਿਲੋਆਂ ਦੇ ਹਿਸਾਬ ਨਾਲ ਆਉਂਦਾ, ਗੁਜਰਾਤ ਦੀਆਂ ਬੰਦਰਗਾਹਾਂ ਦੇ ਉੱਪਰ ਤਾਂ ਟੰਨਾਂ ਦੇ ਹਿਸਾਬ ਨਾਲ ਨਸ਼ਾ ਲਾ- ਅਹ ਜਿਹੜਾ ਹੈ ਉਤਰਿਆ। ਉਹਨੂੰ ਰੋਕਣ ਲਈ ਸੈਂਟਰ ਦੀ ਵੀ ਨਾਲ ਮ- ਜਿਹੜੀ ਹੈਗੀ ਆ ਤੇ ਬਹੁਤ ਸਹਿਯੋਗ ਦੀ ਗੱਲ ਆ।
ਇਹ ਸਰ ਕਿਸ- ਇਹ ਕਿਸ ਤਰ੍ਹਾਂ ਖਤਮ ਹੋ ਸਕਦਾ?
ਪੰਜਾਬ ਨੂੰ ਬਦਨਾਮ ਕਰਨ ਲਈ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੂੰ ਬਦਨਾਮ ਕਰਨ ਲਈ ਹੱਥਕੰਡੇ ਅਪਣਾਏ ਜਾ ਰਹੇ। ਲੋਕ ਇਹਨਾਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ, ਪਹਿਲਾਂ ਵੀ ਨਕਾਰ ਚੁੱਕੇ, ਹੁਣ ਵੀ ਨਕਾਰ।
ਡਾਕਟਰ ਸਾਹਿਬ, ਜਿਹੜਾ ਨਸ਼ਾ ਵਾ ਇਹਨੂੰ ਖਤਮ ਕਰਨ ਲਈ ਫਿਰ ਪਾਇਲਟ ਕਿਹੜੇ ਪ੍ਰੋਜੈਕਟ ਆ ਰਹੇ ਨੇ ਹਜੇ ਤੱਕ ਪੰਜਾਬ 'ਚ?
ਦੇਖੋ, ਪਾਇਲਟ ਪ੍ਰੋਜੈਕਟ ਜਿਹੜਾ ਹੈ ਨਾ ਜੀ, ਇਹ ਮੈਂ ਸਮਝਦਾ ਕਿ ਲੋਕ ਜਿੰਨਾ ਚਿਰ ਅਵੇਅਰ ਨਹੀਂ, ਫਰਜ਼ ਕਰ ਲਓ ਤੁਸੀਂ ਕਹੋ ਜੀ ਇੱਥੇ ਜੀ ਬਹੁਤ ਨਸ਼ਾ ਵਿਕਦਾ, ਜੇ ਤੁ- ਕਿਸੇ ਨੂੰ ਕਹੀਏ ਭਾਈ ਦੱਸ, ਜੇ ਤੁਸੀਂ ਕਿਸੇ ਤੇ ਇਲਜ਼ਾਮ ਲਾਉਣਾ ਜਾਂ ਅੰਦਰ ਵੜ ਕੇ ਗੱਲ ਕਰਨੀ ਬਹੁਤ ਸੌਖੀ ਆ, ਬਾਹਰ ਨਿਕਲ ਕੇ ਓਪਨਲੀ ਗੱਲ ਕਰਨੀ ਸੌਖੀ ਆ। ਜੇ ਤੁਸੀਂ ਕਿਸੇ ਵੀ ਸਮ- ਜਿਹੜੀ ਸਮਾਜ 'ਚ ਕੋਈ ਦੁਨੀਆ ਦੀ ਉਦਾਹਰਨ ਲੈ ਲਓ, ਤੁਸੀਂ ਉਹ 'ਚ ਕੋਈ ਤਬਦੀਲੀ ਕਰਨਾ ਚਾਹੁੰਦੇ ਹੋ ਤੇ ਜਿੱਦਾਂ ਕਹਿੰਦੇ ਚੈਰਿਟੀ ਸਟਾਰਟ ਫਰੋਮ ਹੋਮ, ਤੁਹਾਨੂੰ ਅੱਗੇ ਆਉਣਾ ਪੈਣਾ। ਜੇ ਤੁਸੀਂ ਗੱਲਾਂ ਕਰੀ ਜਾਓ ਅੰਦਰ ਤੇ ਉਹ ਗੱਲ ਨਹੀਂ ਬਣਨੀ। ਲੋਕਾਂ ਦੇ ਸਹਿਯੋਗ ਨਾਲ ਹੀ ਜੇ ਕੋਈ ਗਲਤ ਅਨਸਰ ਆ, ਉਹਨੂੰ ਫੜਿਆ ਜਾ ਸਕਦਾ। ਸਰਕਾਰਾਂ ਵੀ ਉਹਦੇ ਨਾਲ ਜਿਹੜੀ ਹੈਗੀ ਆ ਸਹਿਯੋਗ ਕਰਨੀ ਆ, ਪਰ ਜੇ ਕਿਤੇ ਕੰਮ ਕੋਈ ਕਰੀ ਜਾਵੇ, ਤੁਸੀਂ ਦੱਸੋ ਨਾ, ਉਹਦਾ ਗੱਲਾਂ ਕਰਦੇ, ਉਹ ਨਹੀਂ ਗੱਲ ਵੀ ਕੁਛ ਵੀ ਹੋ ਸਕਦਾ।
ਡਾਕਟਰ ਸਾਹਿਬ, ਇਸ ਤੋਂ ਹਟ ਕੇ ਜੇ ਗੱਲ ਕਰੀਏ ਸੀ ਆਪਣਾ ਐਮਪੀ ਇਲੈਕਸ਼ਨ 'ਚ ਸਰਕਾਰ ਨੇ ਐਲਾਨ ਕੀਤਾ ਸੀ ਰੱਖੜੀ ਤੇ ਹਜ਼ਾਰ ਰੁਪਈਆ ਔਰਤਾਂ ਨੂੰ ਆ ਜਾਏਗਾ, ਬੁਢਾਪਾ ਪੈਨਸ਼ਨ ਵੀ ਵਾਧਾ ਕਰ ਦਿੱਤਾ ਜਾਏਗਾ, ਜੋ ਪੱਚੀ ਸੌ ਦਾ ਵਾਅਦਾ ਸੀ ਪੰਦਰਾਂ ਸੌ ਤੋਂ ਪੱਚੀ ਸੌ ਹੋਣ ਦਾ ਸੰਭਾਵਨਾ ਸੀ।
ਜੀ ਜੀ ਜੀ।
ਹਜੇ ਤੱਕ ਕੋਈ ਐਸਾ ਵਾਅਦਾ ਕਲੀਅਰ ਨਹੀਂ ਹੋਇਆ, ਨਾ ਹਜ਼ਾਰ ਰੁਪਇਆ ਆਇਆ, ਨਾ ਬੁਢਾਪਾ ਪੈਨਸ਼ਨ ਵਧੀ।
ਦੇਖੋ, ਮੈਂ ਬੜੀ ਜ਼ਿੰਮੇਵਾਰੀ ਨਾਲ ਗੱਲ ਕਰ ਰਿਹਾ ਕਿ ਸੈਂਟਰ ਸਰਕਾਰ ਹੈ ਜਿਹੜੀ ਹਰ ਹੀਲਾ ਵਸੀਲਾ ਇਹ ਕਰ ਰਹੀ ਆ ਕਿ ਪੰਜਾਬ ਸਰਕਾਰ ਤੇ ਫਾਈਨੈਂਸ਼ਲੀ ਇਹਨੂੰ ਟਾਈਟ ਕੀਤਾ ਜਾਏ। ਬਹੁਤ ਸਾਰੇ ਪ੍ਰੋਜੈਕਟ, ਇੱਕ ਐਗਜ਼ਾਮਪਲ ਲਈ ਨੌਂ ਹਜ਼ਾਰ ਕਰੋੜ ਰੁਪਈਆ ਕੱਲਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਦਾ ਉਹ ਰੋਕਿਆ ਗਿਆ। ਲੋਕਾਂ ਨੂੰ ਪਿੰਡਾਂ 'ਚ ਸੜਕਾਂ ਬਣਾ ਕੇ ਦੇਣੀਆਂ, ਪੈਸੇ ਸੈਂਟਰ ਦੇ, ਸਾਡੇ ਟੈਕਸ ਦੇ, ਕਿਸੇ ਨੇ ਵੀ ਕੋਈ ਆਪਣੀ ਜੇਬੀ ਚੋਂ ਨਹੀਂ ਪੈਸਾ ਦੇਣਾ। ਸਾਡੇ ਟੈਕਸ ਦੇ ਪੈਸੇ ਸੈਂਟਰ ਨੂੰ ਅਸੀਂ ਭੇਜੇ, ਉਹ ਸਾਡੇ ਪੈਸੇ ਉੱਥੋਂ ਨਹੀਂ ਆ ਰਹੇ। ਦੂਸਰੀ ਗੱਲ, ਹੈਲਥ ਮਿਸ਼ਨ ਦਾ ਤਕਰੀਬਨ ਢਾਈ ਤਿੰਨ ਹਜ਼ਾਰ ਕਰੋੜ ਰੁਪਈਆ ਉਹ ਨਹੀਂ ਦਿੱਤਾ ਜਾ ਰਿਹਾ। ਇਸ ਤਰ੍ਹਾਂ ਮੈਂ ਗਿਣਾਵਾਂ ਜਿਹੜੇ ਹਜ਼ਾਰਾਂ ਕਰੋੜ ਰੁਪਈਆ ਸੈਂਟਰ ਨੇ ਸਾਡਾ ਰੋਕ ਰੱਖਿਆ, ਪੈਸੇ ਆਉਣ ਦੀ ਦੇਰ ਆ। ਅਸੀਂ ਜਿੰਦਾ ਬਿਜਲੀ ਦਾ ਵਾਅਦਾ ਕੀਤਾ ਸੀ, ਚੰਗੇ ਸਕੂਲਾਂ ਦਾ ਵਾਅਦਾ ਕੀਤਾ ਸੀ, ਹਸਪਤਾਲਾਂ ਦਾ ਵਾਅਦਾ ਕੀਤਾ ਸੀ, ਉਹ ਸਾਰੇ ਵਾਅਦੇ ਪੂਰੇ ਕੀਤੇ ਗਏ। ਬੀਬੀਆਂ ਨੂੰ ਮੁਫਤ ਸਫ਼ਰ ਦਾ ਵਾਅਦਾ ਕੀਤਾ ਕਿ ਸਾਰਾ ਕੁਝ ਸੁਚੱਜੇ ਢੰਗ ਨਾਲ ਚੱਲ ਰਿਹਾ। ਜਿਹੜੇ ਰਹਿ ਗਈ ਗੱਲ ਹਜ਼ਾਰ ਤੋਂ ਗਿਆਰਾਂ ਸੌ ਰੁਪਈਏ ਦੀ ਬੀਬੀਆਂ ਨੂੰ ਦੇਣ ਦੀ, ਉਹ ਵੀ ਬਹੁਤ ਜਲਦੀ, ਕਿਉਂਕਿ ਫਾਈਨੈਂਸ਼ੀਅਲ ਕ੍ਰਾਈਸਿਸ ਹੈ, ਉਹਨੂੰ ਸਾਨੂੰ ਸਾਡੇ ਪੈਸੇ ਜਿਹੜੇ ਬਣਦਾ ਪੰਜਾਬ ਦਾ ਹੱਕ ਅੱਜ ਨਹੀਂ ਪਹਿਲੇ ਦਿਨ ਤੋਂ ਧੱਕਾ ਕਰ ਰਹੀ ਉਹ ਮੋਦੀ ਸਰਕਾਰ ਨੇ, ਤੇ ਇੱਕ ਹੱਦ ਹੀ ਨਹੀਂ ਰੱਖੀ ਕੋਈ ਪੰਜਾਬ ਨਾਲ ਧੱਕਾ ਕਰਨ ਦੀ। ਔਰ ਜਿੱਦਣ ਪੈਸੇ ਮਿਲ ਗਿਆ ਉਦਣ ਸਾਰੇ ਇੱਥੇ ਉਹ ਦਿੱਤੇ ਜਾਣਗੇ।
ਦਰਸ਼ਕੋ, ਇਹ ਸੀਗੇ ਪਰਵਿੰਦਰ ਸਿੰਘ ਢੋਟ ਜੀ, ਜਿਹੜੇ ਕਿ ਸੂਬਾ ਸੰਯੁਕਤ ਸਕੱਤਰ ਨੇ ਆਮ ਆਦਮੀ ਪਾਰਟੀ ਦੇ। ਤੇ ਢੋਟ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਤੁਹਾਡਾ ਧੰਨਵਾਦ, ਤੁਹਾਡੇ ਦਰਸ਼ਕਾਂ ਦਾ ਧੰਨਵਾਦ।